ਕਿਸਾਨ ਕਾਰਕੁਨ ਨੇ ਉਹ ਇੱਥੇ ਟਰੈਕਟਰ ਦੇ ਉੱਤੇ ਚੜ੍ਹ ਕੇ ਪਹੁੰਚੇ ਨੇ। ਭਾਰੀ ਸੰਖਿਆ ਦੇ ਵਿੱਚ ਜੋ ਕਿਸਾਨਾਂ ਦਾ ਇਕੱਠ ਇੱਥੇ ਵੇਖਣ ਨੂੰ ਮਿਲ ਰਿਹਾ ਹੈ। ਸਾਡੇ ਨਾਲ ਜੁੜੇ ਨੇ ਰਮਿੰਦਰ ਸਿੰਘ ਪਟਿਆਲਾ, ਕਿਸਾਨ ਆਗੂ ਨੇ, ਉਹਨਾਂ ਕੋਲੋਂ ਜਾਣਾਂਗੇ ਕਿ ਅੱਜ ਦੀ ਰੈਲੀ ਦਾ ਮੁੱਖ ਏਜੰਡਾ ਕੀ ਹੈ। ਸਵਾਗਤ ਹੈ ਸਰ ਸਾਡੇ।
ਮਿਹਰਬਾਨੀ ਜੀ, ਮਿਹਰਬਾਨੀ।
ਅੱਜ ਦੀ ਰੈਲੀ ਦਾ ਮੁੱਖ ਏਜੰਡਾ ਦੱਸ ਦਿਓ ਕੀ ਹੈ ਤੇ ਕੀ ਅੱਜ ਤੋਂ ਬਾਅਦ ਕੀ ਰਹੇਗਾ?
ਦੇਖੋ, ਇਹ ਕੌਮੀ ਪੱਧਰ ਤੇ ਸੰਯੁਕਤ ਕਿਸਾਨ ਮੋਰਚੇ ਦਾ ਫੈਸਲਾ ਸੀ। ਦਿੱਲੀ ਮੋਰਚੇ ਦੀ ਪੰਜਵੀਂ ਵਰ੍ਹੇਗੰਢ ਹੈ ਔਰ ਅਸੀਂ ਇਸ ਮਾਮਲੇ ਸਾਰੇ ਦੇਸ਼ 'ਚ ਹੀ ਇਦਾਂ ਦੇ ਅੱਜ ਪ੍ਰਦਰਸ਼ਨ ਕਰ ਰਹੇ ਹਾਂ। ਰਹਿੰਦੀਆਂ ਮੰਗਾਂ ਨੇ ਦਿੱਲੀ ਮੋਰਚੇ ਦੀਆਂ, ਐਮਐਸਪੀ ਦਾ ਸਾਡੇ ਨਾਲ ਵਾਅਦਾ ਕੀਤਾ ਗਿਆ ਸੀਗਾ, ਕੇਸ ਵਾਪਸੀ ਦੀ, ਬਹੁਤ ਸਾਰੇ ਵਾਅਦੇ ਕੇਂਦਰ ਸਰਕਾਰ ਨੇ ਲਿਖਤੀ ਚਿੱਠੀ ਕੱਢ ਕੇ ਕੱਢੇ ਸੀ, ਉਹ ਸਭ ਤੋਂ ਵਾਅਦਿਆਂ ਤੋਂ ਮੁੱਕਰ ਗਈ ਉਹ। ਤੋਂ ਉਹਨਾਂ ਲਈ ਆਵਾਜ਼ ਹੈ। ਇਸ ਤੋਂ ਇਲਾਵਾ ਹਮਲੇ ਵਧਾ ਰਹੇ ਨੇ ਉਹ। ਹਮਲੇ ਹੁਣ ਇਹ ਹੈ ਕਿ ਬਿਜਲੀ ਐਕਟ ਸੋਧ ਐਕਟ ਹੈ ਜਿਹੜਾ 2025, ਉਹ ਪਬਲਿਕ ਡੋਮੇਨ 'ਚ ਲੈ ਆਂਦਾ, ਜਦੋਂ ਕਿ ਦਿੱਲੀ ਮੋਰਚੇ 'ਚ ਵਾਅਦਾ ਇਹ ਕੀਤਾ ਸੀ ਵੀ ਸਾਰੇ ਸਟੇਕ ਹੋਲਡਰ ਨਾਲ ਗੱਲ ਕਰਕੇ ਲਿਆਵਾਂਗੇ। ਅੱਜ ਇਸ ਦੇ ਖਿਲਾਫ ਸਾਰੇ ਦੇਸ਼ 'ਚ ਆਵਾਜ਼ ਉੱਠੇਗੀ, ਅਸੀਂ ਵੀ ਇੱਥੋਂ ਆਵਾਜ਼ ਉਠਾਵਾਂਗੇ। ਬਿਜਲੀ ਐਕਟ 2025 ਰੱਦ ਕੀਤਾ ਜਾਵੇ, ਜਿਹੜਾ ਬਿੱਲ ਟੇਬਲ ਕੀਤਾ ਆ, ਔਰ ਪੰਜਾਬ ਗਵਰਨਮੈਂਟ ਨੂੰ ਵੀ ਇਸ ਦੇ ਖਿਲਾਫ ਮਤਾ ਪਾ ਕੇ ਜਿਹੜਾ ਭੇਜਣਾ ਚਾਹੀਦਾ ਹੈਗਾ ਆ। ਇਸ ਦੇ ਇਲਾਵਾ ਫ੍ਰੀ ਟ੍ਰੇਡ ਐਗਰੀਮੈਂਟ, ਜਿਹੜੇ ਕਰ ਮੁਕਤ ਸਮਝੌਤੇ ਹੋ ਰਹੇ ਨੇ ਅਮਰੀਕਾ ਜਾਂ ਹੋਰ ਨਾਲ, ਇਹਦੇ 'ਚ ਗੁਪਤ ਗੱਲਾਂ ਬਹੁਤ ਹੋ ਰਹੀਆਂ ਨੇ ਔਰ ਖੇਤੀ ਤੇ ਉਹਦੇ ਨਾਲ ਜੁੜੇ ਸਹਾਇਕ ਧੰਦਿਆਂ ਨੂੰ ਸ਼ਾਮਲ ਕਰਨ ਦੀਆਂ ਖੇਡਾਂ ਹੋ ਰਹੀਆਂ ਨੇ। ਤੋਂ ਉਸ ਦੇ ਖਿਲਾਫ ਵੀ ਅੱਜ ਅਸੀਂ ਆਪਣੇ ਕਿਸਾਨਾਂ ਨੂੰ ਜਾਗਰੂਕ ਕਰਾਂਗੇ। ਬਾਕੀ ਸਾਰੀਆਂ ਚੀਜ਼ਾਂ ਨੇ, ਹੜ੍ਹ ਨੇ ਆਏ ਪੰਜਾਬ 'ਚ, ਉਹਨਾਂ ਨਾਲ ਜੁੜੀਆਂ ਕੁਝ ਮੰਗਾਂ ਨੇ। ਔਰ ਇੱਕ ਹੋਰ ਜਿਹੜੀ ਚੀਜ਼ ਹੈ, ਪੰਜਾਬ ਯੂਨੀਵਰਸਿਟੀ ਦੇ ਵਿਦਿਆਰਥੀਆਂ ਦੇ ਹੱਕ 'ਚ ਤਾਂ ਮਤਾ ਹੋਏਗਾ ਹੀ ਹੋਏਗਾ, ਚੰਡੀਗੜ੍ਹ ਤੋਂ ਪੰਜਾਬ ਦਾ ਹੱਕ ਖੋਹਣ ਦੀਆਂ ਕੋਸ਼ਿਸ਼ਾਂ ਨੇ ਜਿਹੜੀਆਂ, ਉਹਦੇ ਲਈ ਜਿਹੜੀਆਂ ਤਜਵੀਜ਼ਾਂ ਨੇ ਉਹਨਾਂ ਨੂੰ ਰੱਦ ਕਰਨ ਦੀ ਮੰਗ ਵੀ ਹੈ ਜਿਹੜੀ ਅੱਜ ਮਤਾ ਉਸ ਦੇ ਰੂਪ 'ਚ ਲਿਆਵਾਂਗੇ ਅੱਜ।
ਪੰਜਾਬ ਦੇ ਵਿੱਚ ਚਾਹੇ ਕਿਸੇ ਵੀ ਯੂਨੀਅਨ ਵੱਲੋਂ, ਸੰਗਠਨ ਵੱਲੋਂ, ਆਰਗੇਨਾਈਜੇਸ਼ਨ ਵੱਲੋਂ ਕਿਤੇ ਵੀ ਧਰਨਾ ਦਿੱਤਾ ਜਾਂਦਾ ਤਾਂ ਮਿਸਾਲ ਤਾਂ ਕਿਸਾਨਾਂ ਦੀ ਦਿੱਤੀ ਜਾਂਦੀ ਹੈ ਦਿੱਲੀ ਮੋਰਚੇ ਦੀ। ਤਾਂ ਹੁਣ ਲੋਕਾਂ ਨੂੰ ਇਹ ਆਸ ਵੀ ਹੈ ਵੀ ਜਿੱਥੇ ਕਿਸਾਨ ਬਹਿ ਗਏ, ਉਹ ਮੰਗ ਉਹਨਾਂ ਦੀ ਪੂਰੀ ਹੋ ਜਾਏਗੀ। ਲੋਕਾਂ ਦੀ ਕਿਤੇ ਨਾ ਕਿਤੇ ਮਾਨਸਿਕਤਾ ਜੋ ਹੈ ਸੰਯੁਕਤ ਕਿਸਾਨ ਮੋਰਚਾ ਨੇ ਚੇਂਜ ਕੀਤੀ, ਉਹਦੇ ਬਾਰੇ ਕੀ ਕਹਿਣਾ?
ਦੇਖੋ, ਸਰਕਾਰਾਂ ਜੋ ਵੀ ਦਿਖਾਉਂਦੀਆਂ ਨੇ, ਹੁਣ ਜਿਵੇਂ ਚਾਰ ਲੇਬਰ ਕੋਡ ਆਏ ਨੇ, ਦਿਖਾਇਆ ਇਹ ਜਾ ਰਿਹਾ ਕਿ ਬਹੁਤ ਮਜ਼ਦੂਰ ਪੱਖੀ ਨੇ, ਜਦੋਂ ਕਿ ਮਜ਼ਦੂਰਾਂ ਦੇ ਵਿਰੁੱਧ ਭੁਗਤਣੇ ਨੇ, ਹਾਇਰ ਐਂਡ ਫਾਇਰ ਆਉਣੀ ਆ, ਉਹਨਾਂ ਦੀ ਜਿੰਨੀ ਕੁ ਵੀ ਸਮਾਜਿਕ ਸੁਰੱਖਿਆ ਉਹ ਵੀ ਖੁੱਸ ਜਾਣੀ ਆ। ਤੋ ਇਸ ਗੱਲ ਦੇ ਵਿੱਚੋਂ ਦਿੱਲੀ ਮਾਡਲ ਹੈ ਜਿਹੜਾ ਉਹ ਸਾਰਿਆਂ 'ਚ ਪ੍ਰਚਲਿਤ ਹੋ ਗਿਆ ਕਿ ਜੇ ਸਰਕਾਰ ਸੁਣੇ ਨਾ ਤਾਂ ਇੱਕ ਠਰਮੇ ਨਾਲ ਲੰਮੇ ਦ੍ਰਿੜ ਸੰਘਰਸ਼ ਲਈ ਜਿਹੜਾ ਮੈਦਾਨ 'ਚ ਆਉਣਾ ਚਾਹੀਦਾ। ਔਰ ਸੰਯੁਕਤ ਕਿਸਾਨ ਮੋਰਚੇ ਦਾ ਇਹ ਮਾਡਲ ਤਾਂ ਅੰਤਰਰਾਸ਼ਟਰੀ ਪੱਧਰ ਤੇ ਮਸ਼ਹੂਰ ਹੋ ਗਿਆ ਔਰ ਇਸੇ ਗੱਲ ਨੂੰ ਅਸੀਂ ਅਡਾਪਟ ਕਰਦੇ ਹੋਏ ਅੱਗੇ ਵਧਾਂਗੇ। ਜੇ ਸਰਕਾਰ ਨਹੀਂ ਸੁਣੂਗੀ ਤਾਂ ਭਵਿੱਖ ਦੀ ਵੱਡੀ ਲੜਾਈ ਦੀ ਵਿਉਂਤਬੰਦੀ ਹੈ ਜਿਹੜੀ ਉਹ ਕੀਤੀ ਜਾ ਰਹੀ ਹੈ। ਇਕੱਠ ਅੱਜ ਉਸੇ ਦਾ ਇੱਕ ਹਿੱਸਾ ਹੈ।
ਅੱਜ ਦੀ ਜਿਹੜੀ ਹੈ ਫਤਿਹ ਦਿਵਸ ਮਨਾਇਆ ਜਾ ਰਿਹਾ, ਅੱਜ ਸਿਰਫ ਪੰਜਾਬ ਤੋਂ ਹੀ ਕਿਸਾਨ ਆਏ ਨੇ ਜਾਂ ਹਰਿਆਣੇ ਵਾਲੇ ਆਪਣੇ ਸਾਥੀ?
ਨਹੀਂ, ਹਰਿਆਣੇ ਵਾਲੇ ਹਰਿਆਣੇ 'ਚ ਕਰ ਰਹੇ ਨੇ, ਯੂਪੀ ਵਾਲੇ ਯੂਪੀ 'ਚ ਕਰ ਰਹੇ ਨੇ, ਬਾਕੀ ਸਾਰੇ ਸੂਬਿਆਂ ਵਾਲੇ ਸੂਬਿਆਂ 'ਚ ਕਰ ਰਹੇ। ਇਕੱਲਾ ਪੰਜਾਬ ਦਾ ਇਕੱਠ ਹੈ, ਪੰਜਾਬ ਦਾ ਸੰਯੁਕਤ ਕਿਸਾਨ ਮੋਰਚਾ ਹੈ।
ਬਹੁਤ ਬਹੁਤ ਧੰਨਵਾਦ ਜੀ।
ਤਾਂ ਤੁਸੀਂ ਸੁਣਿਆ ਰਮਿੰਦਰ ਸਿੰਘ ਪਟਿਆਲਾ ਕਿਸਾਨ ਆਗੂ, ਜਿਨ੍ਹਾਂ ਦਾ ਕਹਿਣਾ ਹੈ ਕਿ ਕਿਸਾਨ ਜੋ ਨੇ ਉਹ ਹਰ ਇੱਕ ਉਸ ਮਜ਼ਲੂਮ ਦੇ ਖਿਲਾਫ ਜਿਸ ਦੇ ਉੱਤੇ ਕਿ ਕੇਂਦਰ ਜਾਂ ਪੰਜਾਬ ਸਰਕਾਰ ਦੇ ਵੱਲੋਂ ਤਸ਼ੱਦਦ ਕੀਤੇ ਜਾਣਗੇ, ਕਿਸਾਨ ਯੂਨੀਅਨ ਜੋ ਹੈ ਐਸਕੇਐਮ ਖਾਸ ਕਰਕੇ ਉਹ ਉਹਨਾਂ ਦੇ ਨਾਲ ਇੱਕ ਦੀਵਾਰ ਬਣ ਕੇ ਖੜੀ ਰਹੇਗੀ ਅਤੇ ਉਹਨਾਂ ਦੀਆਂ ਮੰਗਾਂ ਪੂਰੀਆਂ ਕਰਵਾਉਣ ਦੇ ਲਈ ਹਰ ਰੋਲ ਜੋ ਹੈ ਉਹ ਦ੍ਰਿੜਤਾ ਦੇ ਨਾਲ ਰੱਖੇਗੀ ਕਿ ਸਰਕਾਰਾਂ ਦੇ ਉੱਤੇ ਦਬਾਅ ਬਣਾਏਗੀ ਤਾਂ ਜੋ ਕਿਸੇ ਵੀ ਮਜ਼ਲੂਮ ਦੇ ਨਾਲ, ਕਿਸੇ ਵੀ ਧਰਮ ਨਾਲ, ਕਿਸੇ ਵੀ ਵਿਅਕਤੀ ਦੇ ਨਾਲ ਧੱਕਾ ਨਾ ਹੋ ਸਕੇ। ਤੁਸੀਂ ਵੇਖਦੇ ਰਹੋ jagbani ਟੀਵੀ, ਮੈਨੂੰ ਦਿਓ ਇਜਾਜ਼ਤ।